ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸ ਟੀਵੀ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨਿੰਦਰ ਕੌਰ। ਸਾਡੇ ਨਾਲ SHAMSHER SINGH ਜੀ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਡਰ ਕੀ ਹੈ, ਡਰ ਤੋਂ ਬਚਿਆ ਕਿਵੇਂ ਜਾ ਸਕਦਾ ਹੈ, ਕਿਉਂਕਿ ਇਹ ਘਰ ਘਰ ਦੀ ਕਹਾਣੀ ਹੈ, ਹਰ ਕੋਈ ਸਹਿਮਿਆ ਹੁੰਦਾ ਹੈ, ਡਰਿਆ ਹੁੰਦਾ ਹੈ, ਆਖਿਰ ਕਿਉਂ ਤੇ ਇਸ ਡਰ ਤੋਂ ਅਸੀਂ ਬਚ ਕਿਵੇਂ ਸਕਦੇ ਹਾਂ? SHAMSHER SINGH ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਆਪਾਂ ਜੇਕਰ ਘਰ ਘਰ ਦੀ ਗੱਲ ਕਰੀਏ ਤਾਂ ਜਿਹੜੇ ਆਪਣੇ ਮਾਪੇ ਹੁੰਦੇ ਨੇ ਉਹ ਬੜੇ ਡਰੇ ਹੁੰਦੇ ਨੇ, ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਕਹਿ ਦਿੰਦੇ ਨੇ ਕਿ ਟਾਈਮ ਤੇ ਘਰ ਆਉਣਾ ਹੈ, ਪਰ ਉਹਨਾਂ ਨੂੰ ਕਿਸ ਚੀਜ਼ ਦਾ ਡਰ ਸਤਾਉਂਦਾ ਹੈ?
ਡਰ ਇਨਸਾਨ ਨੂੰ ਬਹੁਤ ਧਿਆਨ ਨਾਲ, ਬੜਾ ਇੰਪੋਰਟੈਂਟ ਵਿਸ਼ਾ ਹੈ, ਇਹਨੂੰ ਆਪਾਂ ਨੂੰ ਵਿਚਾਰਨਾ ਚਾਹੀਦਾ ਹੈ ਕਿ ਡਰ, ਪਹਿਲੀ ਗੱਲ ਤਾਂ ਇਹ ਵਿਚਾਰ ਕੇ ਦੇਖੀਏ, ਆਪਣਾ ਸਭ ਤੋਂ ਵੱਡਾ ਦੁਸ਼ਮਣ ਸਾਡਾ ਡਰ ਹੈ।
ਹੂੰ
ਸਾਡੀ ਤਰੱਕੀ ਦੇ ਵਿੱਚ, ਸਾਡੀ ਗਰੋਥ ਦੇ ਵਿੱਚ, ਸਾਡੇ ਵਿਕਾਸ ਦੇ ਵਿੱਚ, ਸਾਡੇ ਕੰਮ ਸਟਾਰਟ ਕਰਨ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ, ਸਭ ਤੋਂ ਵੱਡਾ ਦੁਸ਼ਮਣ, ਸਾਡੀਆਂ ਸ਼ਕਤੀਆਂ ਨੂੰ ਸੀਮਿਤ ਕਰਨ ਵਾਲਾ, ਘਟਾਉਣ ਵਾਲਾ, ਖਤਮ ਕਰਨ ਵਾਲਾ।
ਹੂੰ
ਡਰ ਦੇ ਵਿੱਚ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ, ਕਹਿੰਦੇ ਨਿਕਲਦੀ ਹੈ ਨਾ, ਕਹਿੰਦੇ ਜਾਨ ਪੈ ਗਈ ਹੈ।
ਬਿਲਕੁਲ ਜੀ।
ਹੁਣ ਕਾਰਨ ਕੀ? ਕਹਿੰਦੇ ਵੀ ਉਹ ਸਾਹਮਣੇ ਮੇਰੇ ਆ ਗਿਆ ਤੇ ਜਾਨ ਪੈ ਗਈ ਹੈ।
ਹੂੰ
ਤੇ ਨਾ ਉੱਥੇ ਬਲੱਡ ਲਾਇਆ ਤੇ ਨਾ ਉਹਨੂੰ ਕੋਈ ਪ੍ਰਸ਼ਾਦਾ ਛਕਾਇਆ ਤੇ ਕੁਝ ਵੀ ਨਹੀਂ, ਜਾਨ ਕਿੱਥੋਂ ਪੈ ਗਈ ਹੈ ਤੇ ਪੈਰਾਂ ਥੱਲਿਓਂ ਜ਼ਮੀਨ ਕਿੱਦਾਂ ਨਿਕਲ ਗਈ ਹੈ। ਇਹ ਡਰ ਜਿਹੜਾ ਹੈਗਾ ਨਾ, ਇਨਸਾਨ ਦਾ ਬਹੁਤ ਵੱਡਾ ਦੁਸ਼ਮਣ ਹੈ। ਡਰਨ ਵਾਲੇ ਲੋਕ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਨਹੀਂ ਕਰ ਸਕਦੇ। ਕਿਸੇ ਨੂੰ ਡਰਾਉਣਾ ਜਿਹੜਾ ਹੈ, ਇਹ ਬਹੁਤ ਵੱਡੀ ਅਸੀਂ ਗਲਤੀ ਕਰਦੇ ਹਾਂ ਤੇ ਉਹਦੇ ਅੰਦਰ ਡਰ ਜੇ ਬਿਠਾ ਦਈਏ ਅਸੀਂ, ਜੇ ਕਿਸੇ ਬੰਦੇ ਨੂੰ ਖਤਮ ਕਰਨਾ ਹੋਵੇ ਨਾ, ਉਹਦੀ ਗਰੋਥ ਰੋਕਣੀ ਹੋਵੇ, ਤਾਂ ਉਹਨੂੰ ਡਰਾ ਦਿਓ।
ਜਿਸ ਤਰ੍ਹਾਂ ਤੁਸੀਂ ਡਰਾਉਣਾ ਸ਼ਬਦ ਦਾ ਇਸਤੇਮਾਲ ਕੀਤਾ ਹੈ, ਅਕਸਰ ਅਸੀਂ ਵੇਖਦੇ ਹਾਂ ਕਿ ਬੱਚਾ ਜਦੋਂ ਛੋਟਾ ਜਿਹਾ ਹੀ ਹੁੰਦਾ ਹੈ ਤੇ ਉਦੋਂ ਅਕਸਰ ਜਿਹੜੀਆਂ ਮਾਵਾਂ ਹੁੰਦੀਆਂ ਨੇ ਆਪਣੇ ਬੱਚੇ ਨੂੰ ਕਹਿੰਦੇ ਨੇ ਕਿ ਬਾਹਰ ਨਹੀਂ ਜਾਣਾ, ਨਹੀਂ ਤੇ ਭੂਤ ਆ ਜਾਏਗਾ, ਤੈਨੂੰ ਫੜ ਕੇ ਲੈ ਜਾਏਗਾ।
ਹਾਂ
ਇੱਕ ਤਰ੍ਹਾਂ ਦਾ ਉਹ ਵੀ ਤਾਂ ਡਰ ਹੀ ਹੈ।
ਹਾਂ, ਬਹੁਤ ਵੱਡਾ ਡਰ ਹੈ। ਤੇ ਉਹ ਜਿਹੜਾ ਭੂਤ ਹੈ ਨਾ, ਉਹ ਭੂਤ ਤੋਂ ਬੰਦਾ ਮੈਨੂੰ ਲੱਗਦਾ ਵੱਡਾ ਹੋ ਕੇ ਵੀ ਡਰਦਾ ਰਹਿੰਦਾ।
ਹੂੰ ਉਹ ਕਿੱਦਾਂ?
ਤੇ ਜਿਸ ਵੇਲੇ ਮੈਂ ਆਪਣੀਆਂ ਛੋਟੀ ਉਮਰ ਦੀਆਂ ਜੇ ਗੱਲਾਂ ਦੱਸਾਂ, ਜਿਸ ਮੈਂ ਪਲੱਸ ਵਨ 'ਚ ਪੜ੍ਹਦਾ ਸੀ, ਇੱਕ ਰਸਤਾ ਨਿਕਲਦਾ ਸੀ ਤੇ ਉਹ ਰਸਤਾ ਬੜਾ ਇੰਪੋਰਟੈਂਟ ਸੀ, ਦੋਨੋਂ ਪਾਸੇ ਬੜੀ ਪਾਪੂਲੇਸ਼ਨ ਸੀ, ਉਹਨਾਂ ਨੂੰ ਜੋੜਦਾ ਸੀ, ਪਰ ਉਹ ਹੈ ਖਾਲੀ ਸੀ। ਤੇ ਉਹ ਪੰਜ ਛੇ ਪੰਜ ਛੇ ਕਿੱਲੇ ਏਕੜ ਇੰਨਾ ਕੁ ਰਸਤਾ ਸੀ, ਉਹਦੇ 'ਚ ਅੰਬਾਂ ਦੇ ਜ਼ਿਆਦਾ ਦਰਖਤ ਲੱਗੇ ਹੋਏ ਸੀ। ਤੇ ਥੋੜ੍ਹੀ ਸ਼ਾਮ ਹੋ ਗਈ ਤੇ ਉੱਥੇ ਕਹਿੰਦੇ ਵੀ ਇੱਥੇ ਕੋਈ ਉੱਪਰੋਂ ਭੂਤ ਆਉਂਦੇ ਆ, ਉਹ ਇਹੋ ਜਿਹਾ ਥੱਪੜ ਮਾਰਦੇ ਆ ਤੇ ਇੱਦਾਂ ਕਰਦੇ ਆ, ਬੰਦੇ ਨੂੰ ਫੜ ਲੈਂਦੇ ਆ। ਤੇ ਉੱਥੋਂ ਬੰਦੇ ਮੈਂ ਮੈਨੂੰ ਜਦੋਂ ਇਹ ਦੱਸਣ ਲੱਗੇ ਤੇ ਮੈਂ ਕਿਹਾ ਵੀ ਕੀ ਹੋਇਆ? ਕਹਿੰਦੇ ਜੀ ਉਹਨਾਂ ਨੇ ਤਾਂ ਸਾਹ ਚੜ੍ਹਿਆ ਹੋਇਆ ਉਹਨਾਂ ਨੂੰ ਵੀ ਇੱਥੇ ਆ ਕੇ ਦਮ ਲਿਆ, ਜਿਵੇਂ ਕਹਿੰਦੇ ਨਾ ਦਮ ਲਿਆ ਇੱਥੇ ਆ ਕੇ। ਮਤਲਬ ਇਹੋ ਜਿਹੀਆਂ ਗੱਲਾਂ ਜੀ ਮੈਂ ਤੁਹਾਨੂੰ ਕੀ ਦੱਸਾਂ, ਜੋ ਮੈਂ ਸੁਣਿਆ ਉਸ ਵੇਲੇ ਮੈਨੂੰ ਦੱਸਣ ਲੱਗਿਆ ਵੀ ਸ਼ਰਮ ਆ ਰਹੀ। ਉੱਥੇ ਕਿਤੇ ਲਾਈਕ ਮਤਲਬ ਕੋਈ ਬੰਦੇ ਜਿਹੜੇ ਸੀ ਰਾਤ ਨੂੰ ਕੋਈ ਨਿਕਲਣ ਲੱਗੇ ਹੈ, ਨਿਕਲਣ ਲੱਗੇ ਤੇ ਉੱਥੇ ਮਤਲਬ ਉਹਨਾਂ ਨੇ ਥੋੜ੍ਹੀ ਦੇਰ ਲਈ ਖੜ੍ਹੇ, ਤੇ ਥੋੜ੍ਹੀ ਦੇਰ ਖੜ੍ਹਨ ਤੋਂ ਬਾਅਦ ਜਦੋਂ ਉਹਨਾਂ ਦੇ ਕਹਿੰਦੇ ਵੀ ਸਾਡੇ ਇੱਕਦਮ ਉੱਪਰੋਂ ਆਵਾਜ਼ ਆਈ ਤੇ ਇੱਕਦਮ ਸਾਡੇ ਉਹਨਾਂ ਨੇ ਜੋ ਸਾਡੇ ਤੇ ਅਟੈਕ ਕੀਤਾ, ਭੱਜੇ ਆਏ ਤੇ ਉਹਨਾਂ ਨੇ ਮਤਲਬ ਉੱਥੇ ਆ ਕੇ ਸਾਹ ਲਿਆ, ਚਲੋ ਹੈ ਨਾ। ਤੇ ਮੈਂ ਬੜਾ ਹੈਰਾਨ ਵੀ ਇਹ ਇੱਕ ਤੋਂ ਸੁਣਿਆ, ਦੋ ਤੋਂ ਸੁਣਿਆ, ਬੀਬੀਆਂ ਤੋਂ ਵੀ ਸੁਣਿਆ, ਬੰਦਿਆਂ ਤੋਂ ਵੀ ਸੁਣਿਆ, ਮੈਂ ਬੜਾ ਹੈਰਾਨ। ਮੈਂ ਫਿਰ ਇੱਕ ਰੂਟੀਨ ਬਣਾ ਲਿਆ ਆਪਣਾ ਵੀ ਮੈਂ ਰਾਤ ਨੂੰ ਇੱਥੇ ਨਿਕਲਣਾ, ਪਲੱਸ ਵਨ ਦੀ ਗੱਲ ਹੈ ਇਹ, ਤੇ ਰਾਤ ਨੂੰ ਫਿਰ ਮੈਂ ਗਿਆਰਾਂ ਵਜੇ ਵੀ ਨਿਕਲਣਾ, ਫਿਰ ਅਗਲੇ ਦਿਨ ਬਾਰਾਂ ਵਜੇ ਨਿਕਲਣਾ। ਤੇ ਇੱਕ ਰੂਟੀਨ ਸੀ ਮੇਰਾ ਵੀ ਮੈਂ ਪਰਲੇ ਉੱਧਰ ਪਰਲੇ ਪਾਸੇ ਜਾਵਾਂਗਾ ਤੇ ਉੱਥੇ ਰਾਤ ਨੂੰ ਅਸੀਂ ਬਹਿ ਕੇ ਦਸ ਮਿੰਟ ਪੜ੍ਹ ਵੀ ਲੈਂਦੇ ਸੀ, ਤੇ ਦਸ ਮਿੰਟ ਮੀਨਸ ਘੰਟਾ ਵੀ ਲਾ ਲੈਂਦਾ ਸੀ, ਦੋ ਘੰਟੇ ਵੀ ਲਾ ਲੈਂਦਾ ਸੀ। ਉੱਧਰ ਮੇਰਾ ਕਲਾਸ ਫੈਲੋ ਇੱਕ ਰਹਿੰਦਾ ਸੀ, ਤੇ ਮੈਂ ਉੱਥੇ ਖੜ੍ਹ ਜਾਣਾ ਬਾਗ ਦੇ ਵਿੱਚ ਜਾ ਕੇ, ਜਿੱਥੇ ਜ਼ਿਆਦਾ ਸੰਘਣਾ ਬਾਗ ਸੀ, ਤੇ ਮੈਂ ਉੱਪਰ ਨੂੰ ਦੇਖੀ ਜਾਣਾ ਵੀ ਭੂਤ ਕਿੱਥੇ ਹੋਊਗਾ। ਤੇ ਮਾਈਂਡ ਮੈਂ ਬੜਾ ਕਲੀਅਰ ਆਪਣਾ ਰੱਖਿਆ ਹੋਇਆ ਸੀ ਵੀ ਭੂਤ ਹੋ ਸਕਦਾ ਹੋਊਗਾ, ਜਿਹਨੂੰ ਕਹਿੰਦੇ ਆ ਭੂਤ ਵੀ ਕਹਿ ਰਹੇ ਆ ਹੋਏਗਾ, ਪਰ ਮੇਰੇ ਨਾਲੋਂ ਤਕੜਾ ਨਹੀਂ ਹੈ ਉਹ, ਵੀ ਜੇ ਮੈਨੂੰ ਮਿਲ ਗਿਆ ਤੇ ਮੈਂ ਫੜ ਲੈਣਾ। ਮੈਂ ਉਹਨੂੰ ਪੁੱਛਣਾ ਹੈ ਵੀ ਤੂੰ ਤੰਗ ਕਿਉਂ ਪਰੇਸ਼ਾਨ ਕਿਉਂ ਕਰਦਾ ਕਿਸੇ ਨੂੰ। ਹੁਣ ਫੜੂੰਗਾ ਤਾਂ ਤਾਂ ਜੇ ਉਹਦੇ ਕੋਈ ਕੋਈ ਫੜਨ ਵਾਲੀ ਚੀਜ਼ ਹੋਊਗੀ।
ਨਹੀਂ, ਅਸਲ 'ਚ ਕਹਿ ਦਿੰਦੇ ਆ ਕਿ ਭੂਤ ਹੁੰਦੇ ਆ, ਹੁੰਦੇ ਆ ਵੈਸੇ ਵਾਕਈ?
ਤਾਂ ਮੈਂ ਕਿਹਾ ਹੁੰਦੇ ਹੋਣਗੇ, ਚਲੋ ਮੈਂ ਮੰਨ ਲਿਆ ਵੀ ਹੁੰਦੇ ਹੋਣਗੇ, ਫਿਰ ਮੇਰੇ ਨਾਲੋਂ ਤਕੜੇ ਨਹੀਂ ਹੈਗੇ ਉਹ, ਵੀ ਮੈਂ ਉੱਥੋਂ ਹੀ ਉਹਨਾਂ ਨਾਲ ਬਹਿਸ ਕਰੀ ਜਾਵਾਂ ਵੀ ਹੁੰਦੇ ਨਹੀਂ। ਪਰ ਮੇਰੇ ਅੰਦਰ ਜੀਆਂ ਅੰਦਰ ਜੀ ਉਹ ਸ਼ਬਦ ਹੈ, ਮੇਰੇ ਕੋਲ ਸਰੀਰ ਹੈ, ਉਹਨਾਂ ਕੋਲ ਸਰੀਰ ਵੀ ਨਹੀਂ ਹੈ। ਕਹਿੰਦੇ ਉਹਨਾਂ ਕੋਲ ਤਾਂ ਸਰੀਰ ਵੀ ਨਹੀਂ ਹੁੰਦਾ, ਤੇ ਉਹ ਤਕੜੇ ਆ ਕਿ ਮੈਂ ਤਕੜਾ ਫਿਰ।
ਬਿਲਕੁਲ।
ਤੇ ਇਸ ਕਰਕੇ ਮੈਂ ਪੂਰਾ ਮਾਈਂਡ ਸੈੱਟ ਕਰਕੇ ਜਾਂਦਾ ਸੀ ਵੀ ਮੈਂ ਫੜਾਂਗਾ, ਮੈਂ ਲੜਾਂਗਾ, ਮੈਂ ਪੁੱਛਾਂਗਾ, ਮੈਂ ਸਭ ਕੁਝ ਕਰਾਂਗਾ ਜੋ ਕਰਨਾ ਪਏਗਾ, ਔਰ ਮੈਨੂੰ ਪੂਰਾ ਕੌਨਫੀਡੈਂਸ ਹੈ ਕਿ ਮੇਰੇ ਨਾਲੋਂ ਤਕੜੇ ਨਹੀਂ ਹੈਗੇ ਉਹ, ਤੇ ਚੰਗੀ ਤਰ੍ਹਾਂ ਉਹਨੂੰ ਸਿੱਧੇ ਰਸਤੇ ਪਾਵਾਂਗਾ।
ਬਿਲਕੁਲ,
ਸ਼ਹੀਦ ਆ ਗਿਆ ਜੀ, ਫਲਾਣਾ ਆ ਗਿਆ, ਮੈਂ ਸ਼ਹੀਦ ਨੂੰ ਪੁੱਛਾਂਗਾ ਮੈਂ ਵੀ ਤੇਰਾ ਕੰਮ ਇੱਥੇ ਆ ਗਿਆ ਜਿਹੜਾ ਸਿਰ ਜਿਹਾ ਮਰਾਈ ਜਾਂਦਾ ਤੂੰ। ਇਹ ਮੇਰੇ ਬਚਪਨ ਦੀਆਂ ਕਹਾਣੀਆਂ ਜਿਹੜੀਆਂ ਸੀ, ਮਤਲਬ ਬਚਪਨ ਦੀਆਂ ਮੇਰੀਆਂ ਹੱਡ ਬੀਤੀਆਂ ਕਹਿ ਲਓ। ਤੇ ਮੈਂ ਉੱਥੋਂ ਉੱਪਰੋਂ ਦਰਖਤ ਦੇ ਉੱਤੋਂ ਬੈਠੇ ਹੁੰਦੇ ਰਾਤ ਨੂੰ ਪੰਛੀ, ਵੱਡੇ ਵੱਡੇ ਪੰਛੀ ਬੈਠੇ ਹੁੰਦੇ ਸੀ, ਉਹ ਮਾੜਾ ਜਿਹਾ ਹਿਲਦੇ ਸੀ, ਟਾਹਣੇ ਹਿਲਦੇ ਸੀ, ਤੇ ਉਹ ਕੱਲ ਮੈਂ ਮਹਿਸੂਸ ਕੀਤਾ ਵੀ ਲੋਕਾਂ ਦੇ ਥੱਪੜ ਵੱਜੇ। ਇੱਕ ਉੱਥੇ ਵਿਚਾਰਾ ਪਿਸ਼ਾਬ ਕਰਨ ਲੱਗਿਆ ਸੀ, ਉਹ ਉਹ ਮੈਨੂੰ ਜਦੋਂ ਜਿਹੜੀ ਜ਼ਿਆਦਾ ਮੈਂ ਗੱਲ, ਚਲੋ ਹੁਣ ਮੈਂ ਤੁਹਾਨੂੰ ਇਹ ਦੱਸ ਹੀ ਰਿਹਾ ਸੱਚਾਈਆਂ ਕੀ ਹੈ ਜੋ, ਉਹ ਬੰਦੇ ਨੇ ਆ ਕੇ ਵਿਚਾਰੇ ਨੇ ਆਪਣਾ ਕਹਿ ਲਓ ਉਹ ਵੀ ਨਹੀਂ ਸੰਭਾਲ ਸਕਿਆ, ਪੈਂਟ ਵੀ ਨਹੀਂ ਸੰਭਾਲ ਸਕਿਆ, ਏਡੀ ਦੂਰ ਆ ਕੇ ਉਹਨੇ ਇੰਨਾ ਯਕੀਨ ਦਵਾਤਾ ਮਹੱਲੇ ਦੇ ਵਿੱਚ ਕਿ ਵਾਕਈ ਹੀ ਇੱਥੇ ਭੂਤ ਹੈਗੇ ਆ।
ਕਿਉਂਕਿ ਉਸਦੇ ਅੰਦਰ ਦਾ ਡਰ ਸੀ ਉਹ।
ਉਹ ਮੈਨੂੰ ਜਦੋਂ ਇਹ ਗੱਲ ਰਿਪੀਟ ਹੋਈ ਨਾ, ਉਸ ਵੇਲੇ ਤਾਂ ਮੀਡੀਆ ਮੂਡੀਆ ਤਾਂ ਹੁੰਦਾ ਨਹੀਂ ਸੀ, ਪਰ ਇਹ ਖਬਰ ਇੰਨੀ ਹੋਈ ਕਿ ਉਹ ਵਿਚਾਰਾ ਭੱਜ ਕੇ ਬਚਿਆ ਉੱਥੋਂ ਬਹੁਤ।
ਹੂੰ
ਤੇ ਮੈਂ ਮੈਂ ਬੜਾ ਹੈਰਾਨ, ਮੈਂ ਕਿਹਾ ਯਾਰ ਇਹ ਬੰਦੇ ਵੀ ਇੱਦਾਂ ਸੋਚੀ ਜਾ ਰਹੇ ਆ, ਤੇ ਮੈਂ ਕਿਹਾ ਵੀ ਮੇਰੇ ਨਾਲ ਵੀ ਨਾ ਕੋਈ ਜਾਣ ਨੂੰ ਤਿਆਰ ਹੋਵੇ, ਮੈਂ ਉਹਨੂੰ ਦਿਖਾਵਾਂ।
ਹੂੰ
ਪਰ ਮੈਂ ਆਪਣੀ ਤਸੱਲੀ ਵਾਸਤੇ ਬਾਰਾਂ ਵਜੇ ਨਿਕਲਣਾ, ਉੱਥੇ ਖੜ੍ਹਨਾ, ਉੱਥੇ ਬੜੀ ਤਸੱਲੀ ਨਾਲ ਭਿੰਨ ਭਿੰਨ ਕਰਦੀ ਰਾਤ ਹੁੰਦੀ ਸੀ ਤੇ ਉੱਪਰ ਦਰਖਤਾਂ ਦੇ ਪੰਛੀ ਬੈਠੇ ਹੁੰਦੇ ਸੀ ਤੇ ਕਦੀ ਕਦੀ ਉਹ ਹਿਲਦੇ ਸੀ ਤੇ ਉਹ ਟਾਹਣੇ ਹਿਲਦੇ ਸੀ, ਕੋਈ ਟਾਹਣਾ ਮਾੜਾ ਮੋਟਾ ਟੁੱਟ ਵੀ ਜਾਂਦਾ ਸੀ। ਆੜਾ ਫੋੜ ਜੇ ਕਹਿੰਦੇ ਹੁੰਦੇ ਨਾ ਜਿਨ੍ਹਾਂ ਨੂੰ, ਜਿਹੜੇ ਹੱਡਾ ਰੋੜੀ ਤੇ ਜਾਂਦੇ ਆ, ਉਹ ਆ ਕੇ ਕਈ ਵਾਰ ਬਹਿ ਜਾਂਦੇ ਸੀ ਤੇ ਉਹ ਟੁੱਟਦੇ ਸੀ ਤੇ ਮੈਂ ਦੇਖਦਾ ਸੀ ਵੀ ਹਾਂ ਉੱਪਰ ਉਹ ਹਿਲਦਾ ਏ ਤੇ ਠੀਕ ਹੈ, ਵੀ ਕੋਈ ਵੀ ਹੈਗਾ ਏ, ਜੋ ਵੀ ਹੈਗਾ ਏ, ਤੇ ਉਹਨੂੰ ਮਿਲਣਾ ਜ਼ਰੂਰੀ ਹੈ ਵੀ ਜਿਹਨੇ ਇਹਨਾਂ ਮੁਸੀਬਤ ਵਿੱਚ ਪਾਇਆ ਹੋਇਆ।
ਬਿਲਕੁਲ, ਕੁਝ ਸ਼ਰਾਰਤੀ ਅਨਸਰ ਹੀ ਹੁੰਦੇ ਨੇ ਜਿਹੜੇ ਜਾਣਬੁੱਝ ਕੇ ਇੱਕ ਡਰ ਦਾ ਮਾਹੌਲ ਬਣਾਉਂਦੇ ਆ।
ਤੇ ਡਰ ਦਾ ਮਾਹੌਲ ਮੈਂ ਉਹੀ ਕਹਿੰਦਾ ਵੀ ਚਲੋ ਜਿਹਨੇ ਬਣਾਉਣਾ ਪਤਾ ਨਹੀਂ ਉਹਦੇ ਅੰਦਰ ਸੱਚਾ ਹੈ, ਉਹ ਸ਼ਰਾਰਤੀ ਹੈ ਕਿ ਉਹ ਵਿਚਾਰਾ ਆਪ ਹੀ ਡਰਿਆ ਹੋਇਆ ਪਹਿਲਾਂ, ਤੇ ਉਹਦੇ ਅੰਦਰਲਾ ਡਰ ਹੈ ਜਿਹੜਾ ਕਿ ਉਹਨੂੰ ਮਤਲਬ ਅੰਦਰਲਾ ਹੀ ਡਰ ਜਿਹੜਾ ਹੈਗਾ ਉਹਦੇ ਉਹ ਚੀਜ਼ਾਂ ਕਰਵਾਈ ਜਾ ਰਿਹਾ ਉਹਦੇ ਕੋਲੋਂ, ਸਾਈਕੋਲੋਜੀਕਲ ਵਰਲਡ ਹੈ ਉਹਦਾ ਉਹ। ਤੇ ਨਾ ਕੋਈ ਇਸ ਤਰ੍ਹਾਂ ਦੀ ਚੀਜ਼ ਤੁਹਾਡੇ ਨਾਲੋਂ ਤਕੜੀ ਹੈਗੀ ਹੈ, ਨਾ ਹੋ ਸਕਦੀ ਹੈ। ਜਦੋਂ ਤੁਸੀਂ ਦੇਖਦੇ ਹੈ ਤੇ ਸੁਣ ਲਿਆ ਕਿ ਸੱਪ ਬਹੁਤ, ਸੱਪ ਜਦ ਨੇੜੇ ਹੋ ਗਏ, ਤੁਸੀਂ ਥੋੜ੍ਹੀ ਜਿਹੀ ਵੀ ਲਾਈਟ ਮਾਰਦੇ ਆ ਦੇਖਦੇ ਹੋ, ਜ਼ਿਆਦਾਤਰ ਰੱਸੀ ਹੁੰਦੀ ਹੈ। ਜਦੋਂ ਰੱਸੀ ਹੁੰਦੀ ਹੈ ਪਹਿਲਾਂ ਸੱਪ ਕਰਕੇ ਦਿਲ ਇੱਦਾਂ ਇੱਦਾਂ ਕਰਦਾ ਹੁੰਦਾ, ਧੜਕਦਾ ਹੁੰਦਾ ਡਰ ਦੇ ਨਾਲ, ਤੇ ਜਦੋਂ ਮਾੜੀ ਕੋਈ ਟਾਰਚ ਮਾਰ ਕੇ ਦੇਖ ਲਈਏ ਜਾਂ ਰੱਸੀ ਦੀ, ਟਾਰਚ ਮੀਨਸ ਲਾਈਟ, ਜਦੋਂ ਤੁਹਾਨੂੰ ਗਿਆਨ ਮਾੜਾ ਜਿਹਾ ਹੋ ਜੇ ਤੇ ਫਿਰ ਤੁਸੀਂ ਦੇਖਦੇ ਆ ਵੀ ਯਾਰ ਸਭ ਤੋਂ ਸ਼ਕਤੀਸ਼ਾਲੀ ਮਾਲਕ ਨੇ, ਦੁਨੀਆ ਦੇ ਮਾਲਕ ਨੇ, ਕੁਦਰਤ ਨੇ ਸਾਨੂੰ ਬਣਾਇਆ, ਤੇ ਸਾਡੇ ਤੋਂ ਜਿਹੜੇ ਵਿਚਾਰੇ ਹੁਣ ਚਲੇ ਗਏ ਹੈ, ਕੋਈ ਖਤਮ ਹੋ ਗਏ ਹੈ, ਮਰ ਗਏ ਹੈ, ਕੁਛ ਵੀ ਹੈ ਜੀ, ਤੇ ਉਹ ਕੋਈ ਇੰਨੇ ਸਟਰੋਂਗ ਸਾਡੇ ਨਾਲੋਂ ਸਟਰੋਂਗ ਕਿੱਥੋਂ ਹੋ ਜਾਣਗੇ? ਕਦੀ ਵੀ ਨਹੀਂ ਡਰਨਾ ਚਾਹੀਦਾ। ਜੋ ਦੇਖੋ ਜੋ ਕੁਛ ਆਪਾਂ ਦਾ ਆਪਣਾ ਦਿਲ ਕਰਦਾ ਕਰਨ ਨੂੰ, ਜਿਹੜਾ ਅੱਛਾ ਏ, ਸਾਡੇ ਲਈ ਅੱਛਾ ਏ, ਸਮਾਜ ਲਈ ਅੱਛਾ ਏ ਔਰ ਸਾਨੂੰ ਕਰਨਾ ਚਾਹੀਦਾ ਏ, ਕਰਨ ਯੋਗ ਹੈ, ਉਹ ਕੰਮ ਸਾਨੂੰ ਜ਼ਿੰਦਗੀ ਦੇ ਕਰਨੇ ਚਾਹੀਦੇ ਆ। ਸਾਨੂੰ ਕਦੀ ਵੀ ਪਰਵਾਹ ਨਹੀਂ ਕਰਨੀ ਚਾਹੀਦੀ ਇਹ ਸੰਸਾਰ ਕੀ ਕਹੇਗਾ। ਇਹ ਸਾਡਾ ਬਹੁਤ ਵੱਡਾ ਦੁਸ਼ਮਣ ਹੈ ਜੇ ਇਹ ਸੋਚ ਸਾਡੇ ਅੰਦਰ ਹੈਗੀ ਹੈ। ਇਹ ਖਿਆਲ ਸਾਡਾ ਬਹੁਤ ਵੱਡਾ ਦੁਸ਼ਮਣ ਹੈ, ਇਹ ਡਰ ਸਾਡਾ ਬਹੁਤ ਵੱਡਾ ਦੁਸ਼ਮਣ ਹੈ। ਡਰ ਨੂੰ ਆਪਣੀ ਸ਼ਕਤੀ ਬਣਾਉਣਾ ਚਾਹੀਦਾ। ਤੇ ਦੂਜੀ ਗੱਲ ਹੈਗੀ ਹੈ, ਜੇਕਰ ਅਸੀਂ ਐਦਾਂ ਨਾ ਹੋ ਜਾਵੇ, ਐਦਾਂ ਨਾ ਹੋ ਜਾਵੇ, ਜੇਕਰ ਅਸੀਂ ਸੋਚ ਰਹੇ ਹਾਂ ਕਿ ਐਦਾਂ ਨਾ ਹੋ ਜਾਵੇ, ਫਿਰ ਜੇਕਰ ਅਸੀਂ ਚਾਹੁੰਦੇ ਹਾਂ ਐਦਾਂ ਨਾ ਹੋਵੇ, ਅਸੀਂ ਉਹਦੇ ਲਈ ਨੌਲੇਜ ਲੈ ਲਈਏ, ਉਹਦੇ ਲਈ ਗਿਆਨ ਪ੍ਰਾਪਤ ਕਰੀਏ ਤੇ ਗਿਆਨ ਪ੍ਰਾਪਤ ਕਰਕੇ ਕੰਮ ਕਰਨ ਤੋਂ ਕਦੀ ਨਾ ਡਰੀਏ। ਜੋ ਕਰ ਸਕਦੇ ਹਾਂ ਅਸੀਂ, ਜੋ ਉਹਦੇ ਲਈ ਸਾਨੂੰ ਤਜਰਬਾ ਚਾਹੀਦਾ ਹੈ, ਜੋ ਉਹਦੇ ਲਈ ਨੌਲੇਜ ਚਾਹੀਦੀ ਹੈ ਵੀ ਐਦਾਂ ਨਾ ਹੋ ਜਾਵੇ, ਉਹ ਨੌਲੇਜ ਲੈ ਕੇ ਅਸੀਂ ਕੰਮ ਕਰੀਏ ਤੇ ਪਰ ਲੋਕਾਂ ਦੀ ਪਰਵਾਹ ਨਾ ਕਰੀਏ। ਜੋ ਕੁਛ ਵੀ ਵਾਪਰੇ ਵਾਪਰੇਗਾ ਉਹਨੂੰ welcome ਕਹਿਣ ਲਈ ਇਹ ਮਾਈਂਡ ਸੈਟ ਕਰੀਏ, ਜੋ ਵੀ ਹੋਏਗਾ, ਕਿਉਂਕਿ ਨਾ ਸਾਡੇ ਮੁਤਾਬਕ ਮੌਸਮ ਬਦਲਨੇ ਹੈ, ਨਾ ਸਾਡੇ ਮੁਤਾਬਕ ਹਵਾ ਨੇ ਹੌਲੀ ਚੱਲਣਾ ਤੇ ਨਾ ਤੇਜ਼ ਹੋਣਾ ਹੈ। ਜਿਹੜੀਆਂ ਚੀਜ਼ਾਂ ਸਾਡੇ ਵੱਸ ਵਿੱਚ ਨਹੀਂ, ਉਹਨਾਂ ਦੀ ਕਦੇ ਪਰਵਾਹ ਨਹੀਂ ਕਰਨੀ ਚਾਹੀਦੀ। ਜਿਹੜੀਆਂ ਸਾਡੇ ਵੱਸ ਵਿੱਚ ਹੈਗੀਆਂ, ਪਰਮਾਤਮਾ ਨੇ ਦਿੱਤੀਆਂ, ਉਹ ਸਾਨੂੰ ਮਤਲਬ ਉਹਨਾਂ ਦੇ ਉੱਤੇ ਕੰਮ ਕਰਕੇ ਆਪਣੇ ਆਪ ਨੂੰ ਬਿਲਕੁਲ ਪ੍ਰਿਪੇਅਰ ਕਰਕੇ ਆਪਣੇ ਕੰਮ, ਆਪਣੀ ਜ਼ਿੰਦਗੀ ਦੇ ਫੈਸਲੇ ਖੁਦ ਕਰਨੇ ਚਾਹੀਦੇ ਹੈ। ਸਾਡੀ ਜ਼ਿੰਦਗੀ ਹੈ, ਉਹਦੇ ਫੈਸਲੇ ਅਸੀਂ ਲੋਕਾਂ ਲਈ ਬਹੁਤ ਜੀ ਲਿਆ, ਹੁਣ ਆਪਣੇ ਲਈ ਜੀਣਾ ਸ਼ੁਰੂ ਕਰੀਏ, ਆਪਣੇ ਅੰਦਰੋਂ ਆ ਰਹੀ ਆਵਾਜ਼ ਨੂੰ ਫੜੀਏ, ਉਹਦੇ ਮੁਤਾਬਿਕ ਚੱਲਣਾ ਸ਼ੁਰੂ ਕਰੀਏ।
ਤੇ ਅਸੀਂ ਕਦੇ ਵੀ ਕਿਸੇ ਵੀ ਹਾਲਾਤਾਂ ਤੋਂ ਘਬਰਾਈਏ ਨਾ, ਡਰੀਏ ਨਾ। ਡਰ ਸਾਡੇ ਰਸਤੇ 'ਚ ਬਹੁਤ ਵੱਡੀ ਰੁਕਾਵਟ ਹੈ, ਸਾਡੀਆਂ ਸ਼ਕਤੀਆਂ ਨੂੰ ਸੀਮਿਤ ਕਰ ਦਿੰਦਾ ਹੈ। ਤੇ ਸਫਲਤਾ ਸਾਡੇ ਕਦਮ ਚੁੰਮੂਗੀ, ਸਫਲਤਾ ਕਦਮ ਚੁੰਮੇਗੀ, ਪਰ ਆਪਾਂ ਸਫ਼ਰ ਪੂਰਾ ਕਰੀਏ, ਮਿਹਨਤ ਨਾ ਘੱਟ ਕਰੀਏ, ਛੱਡੀਏ ਨਾ, ਅੱਕੀਏ ਨਾ, ਥੱਕੀਏ ਨਾ। ਇਹ ਨਾ ਕਹੀਏ ਵੀ ਪੰਜਾਹ ਫੁੱਟ ਚਲੇ ਗਏ, ਪਾਣੀ ਤਾਂ ਹੈ ਹੀ ਨਹੀਂ। ਪਾਣੀ ਹੈਗਾ ਏ, ਸਾਨੂੰ ਜਿੱਥੇ ਤੱਕ ਥੱਲੇ ਹੋਰ ਡੂੰਘਾ ਜਾਣਾ ਪਏਗਾ। ਇਹ ਨਾ ਅਸੀਂ ਚਾਰ ਟੱਕ ਮਾਰੀਏ ਦਰਖਤ ਦੇ ਉੱਤੇ, ਜੇ ਕੋਈ ਗਿਰਨੇ ਵਾਲਾ ਹੈਗਾ ਵੀ ਸੁੱਕਾ ਹੈਗਾ ਵੀ ਇਹ ਤਾਂ ਗਿਰਦਾ ਹੀ ਨਹੀਂ ਚਾਰ ਟੱਕਾਂ ਦੇ ਨਾਲ। ਨਹੀਂ, ਜਿੰਨੇ ਟੱਕ ਉਹਨੂੰ ਵੱਜਣੇ ਆ ਨਾ, ਓਨੇ ਟੱਕਾਂ ਦੇ ਨਾਲ ਉਹਨੇ ਗਿਰ ਜਾਣਾ ਹੈਗਾ, ਪਰ ਅਸੀਂ ਪਹਿਲਾਂ ਹਾਰ ਮੰਨ ਜਾਂਦੇ ਹਾਂ। ਇਸ ਕਰਕੇ ਸਫਲਤਾ ਜਿਹੜੀ ਹੈਗੀ ਹੈ ਉਹ ਸਾਡੇ ਕਈ ਵਾਰ ਹੱਥ ਨਹੀਂ ਲੱਗਦੀ, ਅਸੀਂ ਪਹਿਲਾਂ ਹਾਰ ਮੰਨ ਲੈਂਦੇ ਹਾਂ। ਅਸੀਂ ਹਾਰ ਨਾ ਮੰਨੀਏ, ਕਦੀ ਵੀ ਹਾਰਾਂਗੇ ਨਹੀਂ। ਇਸ ਕਰਕੇ ਮੈਨੂੰ ਲੱਗਦਾ ਜਿੰਨੀ ਦੇਰ ਤੱਕ ਸਾਨੂੰ ਲੋਕਾਂ ਦੀ ਪਰਵਾਹ ਹੈ, ਲੋਕਾਂ ਦੇ ਡਾਇਲੋਗ, ਲੋਕਾਂ ਦੀ ਡੀਲਿੰਗ ਸਾਨੂੰ ਡਿਸਟਰਬ ਕਰਦੀ ਰਹੂਗੀ। ਸਾਡੇ ਬਟਨ ਸਾਰੇ ਲੋਕਾਂ ਦੇ ਹੱਥ ਵਿੱਚ ਹੋਣਗੇ। ਜਦੋਂ ਇੱਕ ਉਹਨਾਂ ਦਾ ਦਿਲ ਕਰੇਗਾ ਡਾਇਲੋਗ ਯੂਜ਼ ਕਰੇਗਾ, ਸਾਡੇ ਨਾਲ ਸੰਬੰਧ ਵੀ ਨਹੀਂ ਰੱਖਦਾ ਉਹ, ਉਹਨੇ ਸਾਡਾ ਮੂਡ ਆਫ ਕਰ ਦੇਣਾ, ਉਹਨੇ ਸਾਡਾ ਡਾਇਲੋਗ।
ਬਿਲਕੁਲ, ਅਸਲ ਦੇ ਵਿੱਚ ਆਪਣੀ ਜ਼ਿੰਦਗੀ ਦਾ ਰਿਮੋਟ ਆਪਾਂ ਲੋਕਾਂ ਨੂੰ ਫੜਾਇਆ ਹੋਇਆ ਹੈ।
ਇਸ ਕਰਕੇ ਸਭ ਬਹੁਤ ਜ਼ਰੂਰੀ ਹੈ ਕਿ ਜਿਹੜਾ ਆਪਣਾ ਹਮੇਸ਼ਾ ਹੀ ਸਾਨੂੰ ਪਤਾ ਹੈ ਸਾਡੇ ਲਈ ਕੀ ਚੰਗਾ ਹੈ, ਕੀ ਮਾੜਾ ਹੈ। ਸਲਾਹ ਜਿੰਨੀ ਮਰਜ਼ੀ ਲੈ ਲਓ ਦੂਜੇ ਤੋਂ, ਪਰ ਆਪਣੀ ਜ਼ਿੰਦਗੀ ਦੇ ਫੈਸਲੇ ਖੁਦ ਕਰਨੇ ਇਸ ਲਈ ਜ਼ਰੂਰੀ ਹੈ ਕਿ ਉਹਦੇ ਕੌਨਸੀਕੁਐਂਸ ਜਿਹੜੇ ਆ ਅਸੀਂ ਭੁਗਤਣੇ ਆ। ਸਾਨੂੰ ਕਦੇ ਵੀ ਜੇ ਕਿਸੇ ਨੇ ਕੁਝ ਬੋਲ ਦਿੱਤਾ, ਸਾਨੂੰ ਪਤਾ ਹੈ ਵੀ ਇਹ ਸਾਡੀ ਜੇ ਲੱਤਾਂ ਉਹਦੀਆਂ ਖਿੱਚੀਆਂ ਜਾਂਦੀਆਂ ਜਿਹੜਾ ਉੱਪਰ ਚੜ੍ਹਦਾ, ਤੇ ਫਿਰ ਇਸ ਕਰਕੇ ਲੱਤਾਂ ਤਾਂ ਖਿੱਚੇ ਹੋਣੀਆਂ।
ਬਿਲਕੁਲ।
ਸਾਨੂੰ ਇਹਦਾ ਇਹਦਾ ਮਤਲਬ ਇਹ ਮੈਸੇਜ ਲੈਣਾ ਚਾਹੀਦਾ ਵੀ ਇਹ ਸਾਡੀ ਰੀਸ ਨਹੀਂ ਕਰ ਪਾ ਰਿਹਾ, ਸਾਡੇ ਨਾਲ ਨਹੀਂ ਤੁਰ ਪਾ ਰਿਹਾ, ਇਸ ਕਰਕੇ ਸਾਨੂੰ ਉੱਪਰ ਨਹੀਂ ਆ ਪਾ ਰਿਹਾ, ਸਾਨੂੰ ਥੱਲੇ ਖਿੱਚ ਕੇ ਆਪਣੇ ਆਪ ਨੂੰ ਉੱਚਾ ਕਰਨਾ ਚਾਹੁੰਦਾ ਹੈ, ਬਰਾਬਰ ਹੋਣਾ ਚਾਹੁੰਦਾ ਹੈ। ਉਹਨੂੰ ਆਪਣੇ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਨੀ ਹੈ। ਜਿਹੜਾ ਬਦਲਾ ਲੈਣ ਦੀ ਸੋਚ ਹੈ ਨਾ, ਬਹੁਤ ਕਮਜ਼ੋਰ ਇਨਸਾਨਾਂ ਦੀ ਹੁੰਦੀ ਹੈ। ਗ੍ਰੇਟ ਇਨਸਾਨ ਜਿਹੜੇ ਹੁੰਦੇ ਆ, ਸਟਰੋਂਗ ਇਨਸਾਨ ਜਿਹੜੇ ਹੁੰਦੇ ਆ ਨਾ, ਉਹ ਹਮੇਸ਼ਾ ਹੀ ਮਾਫ ਕਰ ਦਿੰਦੇ ਆ।
ਮਾਫੀ ਸ਼ਬਦ ਦਾ ਇਸਤੇਮਾਲ ਕੀਤਾ ਤੁਸੀਂ, ਪਰ ਅੱਜਕੱਲ ਕੋਈ ਮਾਫ ਨਹੀਂ ਕਰਦਾ, ਬਦਲੇ ਦੀ ਭਾਵਨਾ ਜ਼ਰੂਰ ਰੱਖਦਾ।
ਹਾਂ, ਇਹ ਕਮਜ਼ੋਰ ਇਨਸਾਨ ਦੀ ਨਿਸ਼ਾਨੀ ਹੈ ਹਮੇਸ਼ਾ ਹੀ ਕਿ ਮੈਂ ਸਾਬਤ ਕਰਨਾ ਕਿ ਮੈਂ ਠੀਕ ਹਾਂ। ਉਹ ਸਾਡੇ ਕੰਮਾਂ ਨੇ ਸਾਬਤ ਕਰ ਦੇਣਾ। ਔਰ ਜਿਹੜਿਆਂ ਨੂੰ ਸਾਡੇ ਕੰਮਾਂ ਤੋਂ ਨਹੀਂ ਕਮਲਿਆਂ ਨੂੰ ਪਤਾ ਲੱਗ ਰਿਹਾ ਸੀ ਕੀ ਚੀਜ਼ ਹੈ, ਉਹਨਾਂ ਕਮਲਿਆਂ ਨੂੰ ਤੁਸੀਂ ਸਾਬਤ ਕਰਕੇ ਲੈਣਾ ਕੀ ਹੈ? ਅਸੀਂ ਕੀ ਲੈਣਾ ਉਹਨਾਂ ਨੂੰ ਸਾਬਤ ਕਰਕੇ ਅਸੀਂ ਠੀਕ ਹਾਂ? ਜਿਹੋ ਜਿਹਾ ਇਨਸਾਨ ਹੁੰਦਾ ਉਹਦੀਆਂ ਨਜ਼ਰਾਂ 'ਚ ਅਸੀਂ ਉਹੋ ਜਿਹੇ ਹੀ ਹੁੰਦੇ ਹਾਂ। ਇਸ ਕਰਕੇ ਆਪਣੇ ਕੰਮਾਂ ਤੱਕ ਮਤਲਬ ਰੱਖਣਾ ਚਾਹੀਦਾ ਹੈ। ਜੋ ਸਾਨੂੰ ਚੰਗਾ ਲੱਗਦਾ ਹੈ ਵੀ ਸਾਡੇ ਲਈ ਚੰਗਾ ਹੈ ਔਰ ਸਮਾਜ ਲਈ ਵੀ ਚੰਗਾ ਹੈ, ਉਹ ਕੰਮ ਸਾਨੂੰ ਕਰਨੇ ਚਾਹੀਦੇ ਹੈ। ਇਸ ਕਮਲੀ ਬਿਨ ਨਾਮੈ ਜਗ ਕਮਲਾ ਫਿਰੇ, ਕਮਲੀ ਦੁਨੀਆ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਇਸ ਪੱਖ ਤੋਂ ਕਿ ਉਹ ਕੀ ਕਹੇਗੀ। ਇਹ ਸਭ ਤੋਂ ਵੱਡਾ ਮਨ 'ਚ ਆਪਣੇ ਧਾਰ ਲੈਣਾ ਚਾਹੀਦਾ ਕਿ ਸਾਡਾ ਸਭ ਤੋਂ ਵੱਡਾ ਦੁਸ਼ਮਣ ਇਹੀ ਖਿਆਲ ਹੈ ਕਿ ਕੀ ਕਹਿਣਗੇ ਲੋਕ ਜੇ ਮੈਂ ਫੇਲ ਹੋ ਗਿਆ।
ਤੇ ਇਸ ਕਰਕੇ ਜਿਹੜੇ ਬੰਦੇ ਬਹੁਤ ਹੀ ਜਿਹੜੇ ਵਿਕਾਸ ਕਰਦੇ ਆ, ਉਹ ਦੁਨੀਆ 'ਚ ਕੰਮ ਕੰਮਾਂ ਦੇ ਵਿੱਚ ਫੇਲ ਵੀ ਬਹੁਤ ਹੁੰਦੇ ਆ। ਕੁਛ ਵੀ ਨਾ ਕਰਨ ਨਾਲੋਂ ਤੇ ਉਸ ਕੰਮ ਦੇ ਵਿੱਚ ਉਹਨੂੰ ਕਰਕੇ ਦੇਖ ਲੈਣਾ ਤੇ ਕਿੱਡਾ ਵੱਡਾ ਐਕਸਪੀਰੀਅੰਸ ਹੋ ਜਾਂਦਾ ਫੇਲ ਹੋ ਕੇ। ਹੁਣ ਅਗਲੀ ਵਾਰ ਕੰਮ ਕਰਾਂਗੇ, ਸਾਡੇ ਕੋਲ ਤਜਰਬਾ ਤਾਂ ਹੈਗਾ ਵੀ ਇਸ ਕਰਕੇ ਆਹ ਚੀਜ਼ ਸਾਨੂੰ ਵਾਪਰੀ ਸੀ ਤੇ ਅੱਗੇ ਤੋਂ ਆਪਾਂ ਦੁਬਾਰੇ ਗਲਤੀ ਨਹੀਂ ਕਰਨੀ, ਪਰ ਕੰਮ ਤਾਂ ਕਰਨਾ ਨਾ। ਤੇ ਇੰਨੇ ਸਾਡੇ ਕੋਲ ਐਕਸਪੀਰੀਅੰਸ ਹੋ ਜਾਂਦੇ ਆ, ਕਈ ਵਾਰ ਅਸੀਂ ਉਹ ਕੰਮ ਕਰਨ ਤੋਂ ਝਿਜਕੀ ਜਾਂਦੇ ਆ ਤੇ ਇੱਦਾਂ ਹੀ ਮਤਲਬ ਸਾਰੇ ਸਾਰੇ ਐਕਸਪੀਰੀਅੰਸ ਨੂੰ ਲੈ ਕੇ ਸ਼ਮਸ਼ਾਨ ਘਾਟ ਦੀ ਖਾਕ ਬਣ ਜਾਂਦੇ। ਕਈ ਲੋਕ ਸੋਚਦੇ ਆ ਕਿ ਮੈਨੂੰ ਕਰਨਾ ਚਾਹੀਦਾ, ਫਿਰ ਜਦੋਂ ਬੈੱਡ 'ਤੇ ਪਹੁੰਚ ਜਾਂਦੇ ਆ, ਡੈਥ ਬੈੱਡ 'ਤੇ, ਫਿਰ ਉਹਨੂੰ ਪੁੱਛਦੇ ਆ ਕਿੱਦਾਂ ਤੁਸੀਂ ਫੀਲ ਕਰਦੇ ਆ ਹੁਣ ਜ਼ਿੰਦਗੀ ਦੇ ਵਿੱਚ? ਕਹਿੰਦੇ ਮੈਂ ਚੰਗਾ ਕਰਨ ਦੀ ਬੜੀ ਸੋਚਿਆ ਸੀ, ਕਹਿੰਦੇ ਪਰ ਹੁਣ ਸਮਾਂ ਨਹੀਂ ਰਿਹਾ।
ਬਿਲਕੁਲ, ਇਹ ਸੁਣੀਦਾ।
ਹੁਣ ਮਨ ਤੇ ਬੋਝ ਲੈ ਕੇ ਦੁਨੀਆ ਨੂੰ ਅਲਵਿਦਾ ਕਹਿੰਦੇ ਆ। ਬਹੁਤ ਅੱਛੀ ਨੌਲੇਜ ਰੱਖਣ ਵਾਲੇ ਬੰਦੇ, ਚੰਗੀਆਂ ਗੱਲਾਂ ਕਰਨ ਵਾਲੇ ਬੰਦੇ ਕਈ ਵਾਰ ਚੰਗਾ ਕਰਨ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋ ਜਾਂਦੇ ਆ। ਮਤਲਬ ਚੰਗਾ ਕਰ ਹੀ ਨਹੀਂ ਪਾਉਂਦੇ, ਕਦਮ ਵਧਾ ਹੀ ਨਹੀਂ ਪਾਉਂਦੇ ਵੀ ਕਿਤੇ ਫੇਲ ਨਾ ਹੋ ਜਾਵਾਂ, ਕਿਤੇ ਦੁਨੀਆ ਮੇਰੇ ਤੇ ਹੱਸਣ ਨਾ ਲੱਗ ਜਾਵੇ, ਦੁਨੀਆ ਮੈਨੂੰ ਕੀ ਕਹੇਗੀ, ਲੋਕ ਕੀ ਸੋਚਣਗੇ।
ਬਿਲਕੁਲ।
ਤੇ ਇਹਨਾਂ ਸਾਰੇ ਡਰਾਂ ਨੂੰ ਆਪਣੇ ਮਨ ਚੋਂ ਕੱਢ ਦਈਏ ਤੇ ਫਿਰ ਪਰਮਾਤਮਾ ਦੀ ਵਿਸ਼ੇਸ਼ ਬਖਸ਼ਿਸ਼। ਜੇ ਮਤਲਬ ਡਰ ਜਿਹੜਾ ਹੁੰਦਾ ਨਾ, ਇਹ ਬਸ ਦੁਸ਼ਮਣ ਹੈ ਸਾਡਾ। ਇਸ ਕਰਕੇ ਸਾਡਾ ਸਮਾਂ ਬੜਾ ਬਰਬਾਦ ਕਰ ਦਿੰਦਾ। ਸਾਡੇ ਕੋਲ ਜਿਹਨੇ ਸਮਾਂ ਬਰਬਾਦ ਕਰਤਾ, ਲਾਈਫ ਬਰਬਾਦ ਹੀ ਕਰਨੀ, ਬਰਬਾਦ ਹੀ ਹੋ ਜਾਂਦੀ ਹੈ। ਲੇਜ਼ੀਨੈਸ ਤੇ ਇਹ ਸਮੇਂ ਦੀ ਬਰਬਾਦੀ, ਲੇਜ਼ੀਨੈਸ ਜਿਹੜੀ ਹੈ, ਖੁਸ਼ਹਾਲ ਬੰਦੇ ਕਦੇ ਸੁਸਤ ਨਹੀਂ ਹੁੰਦੇ, ਸੁਸਤੀ ਖੁਸ਼ਹਾਲੀ ਦੀ ਦੁਸ਼ਮਣ ਹੈ। ਡਰ ਵਿਕਾਸ ਦੇ ਵਿੱਚ ਬਹੁਤ ਵੱਡੀ ਰੁਕਾਵਟ ਹੈ। ਇਹਨਾਂ ਚੀਜ਼ਾਂ ਨੂੰ ਜ਼ਿੰਦਗੀ ਚੋਂ ਕੱਢ ਦਈਏ ਤੇ ਵਿਜ਼ਨਰੀ ਬਣੀਏ ਅਸੀਂ, ਇਕੱਲੀ ਡਿਜ਼ਾਇਰ ਡਿਜ਼ਰਵ ਕਰੀਏ, ਡਿਜ਼ਾਇਰ ਤਾਂ ਪੂਰੀ ਹੋ ਹੀ ਜਾਣੀ ਹੈ।
ਬਿਲਕੁਲ।
ਡਿਜ਼ਰਵ ਕਰੀਏ, ਅਸੀਂ ਡਿਜ਼ਾਇਰ ਰੱਖ ਲੈਂਦੇ ਹਾਂ ਤੇ ਡਿਜ਼ਰਵ ਕਰਦੇ ਨਹੀਂ, ਤੇ ਸਟ੍ਰੈਸ ਤਾਂ ਹੋਣਾ ਹੀ ਹੈ ਫਿਰ। ਹਾਂ,
ਜਿਸ ਤਰ੍ਹਾਂ ਤੁਸੀਂ ਡਰ ਬਾਰੇ ਦੱਸਿਆ ਕਿ ਡਰ ਕੀ ਹੈ ਜਾਂ ਫਿਰ ਲੋਕ ਕੀ ਕਹਿਣਗੇ, ਬੜੀ ਬਖੂਬੀ ਹਨਾ ਕੁਝ ਹੀ ਸ਼ਬਦਾਂ ਦੇ ਵਿੱਚ ਤੁਸੀਂ ਇਹ ਦੱਸ ਦਿੱਤਾ ਹੈ ਤੇ ਜ਼ਰੂਰ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਵੀ ਬਖੂਬੀ ਪਤਾ ਲੱਗ ਗਿਆ ਹੋਵੇਗਾ ਕਿ ਡਰ ਨੂੰ ਕਿਵੇਂ ਕੱਢਿਆ ਜਾ ਸਕਦਾ ਹੈ। ਤੇ ਇੱਕ ਲੋਕਾਂ ਦੀ ਪਰਵਾਹ ਕਰਨੀ ਬੰਦ ਕਰਨੀ ਪਵੇਗੀ, ਲੋਕ ਕੀ ਕਹਿਣਗੇ ਇਹ ਸਭ ਤੋਂ ਪਹਿਲਾਂ ਸੋਚਣਾ ਸਾਨੂੰ ਬੰਦ ਕਰਨਾ ਪਵੇਗਾ ਜੇਕਰ ਅਸੀਂ ਆਪਣੀ ਜ਼ਿੰਦਗੀ ਨੂੰ ਖੁਸ਼ੀ ਦੇ ਨਾਲ ਜਿਉਣਾ ਚਾਹੁੰਦੇ ਹਾਂ। ਸ਼ਮਸ਼ੇਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਵਕਤ ਸਾਡੇ ਲਈ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।